ਹਾਂਜੀ ਬਈ, ਸਾਰਿਆਂ ਨੂੰ ਸਤਿ ਸ੍ਰੀ ਆ ਬਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕਿਵੇਂ ਯਾਰ, ਸੁੱਤੇ ਉੱਠਿਆ ਬਈ? ਆ ਮੇਰਾ ਯਾਰ ਬੈਦ ਆ ਇੱਧਰ, ਬੈਦ ਤਾਂ ਲੁੱਕ ਗਿਆ ਬਈ ਮੈਂ ਆ ਬਈ। ਓ ਵਾਹਿਗੁਰੂ।
ਵਧੀਆ ਲੱਗਣ ਲੱਗ ਗਿਆ।
ਹੈ
ਹੁਣ ਕਹੇ ਪਹਿਲੇ ਨਾ ਤੇ ਮੈਨੂੰ ਮੈਂ ਐਂ ਹੋ ਗਿਆ, ਝੂਟਾ ਮਾਰਿਆ ਜੀ, ਝੂਟਾ ਮਾਰਿਆ ਹਲਕ ਚ ਵੱਜਾ ਬੰਦਾ ਜਿਵੇਂ ਟਾਈਟ ਪੂਰਾ।
ਜਿੱਦੇ ਉਰੇ ਆਇਆ। ਓਕੇ ਦਾ ਤਾਂ ਮਿੱਤਰੋ, ਮੌਸਮ ਪੂਰਾ ਹੀ ਘੈਂਟ ਹੋ ਰਿਹਾ ਬਾਹਰੇ।
ਕਿਆ ਦਿਖਾ ਦੇ।
ਮੂਰਤੀ। ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ੍ਰੀ ਅਕਾਲ।
ਮੌਸਮ ਪੂਰਾ ਘੈਂਟ ਹੋ ਗਿਆ ਹੁਣ ਤਾਂ, ਸਾਫ਼ ਹੋ ਗਿਆ ਹਨਾ ਚਾਚਾ? ਚੱਲ ਚੱਲ ਪੂਗਾ। ਇਹਨੂੰ ਲਿਆਉਣਾ ਚਾਚਾ ਬਦਲ ਕੇ ਅੱਜ।
ਨਵਾਂ ਲਿਆਵਾਂ ਚੱਕ।
ਹਾਂ, ਆਪਣੇ ਰਿਸ਼ਤੇਦਾਰਾਂ ਲਵੋ, ਉਹਨਾਂ ਲਵੋ ਵੀ। ਸੇਖੂ ਨਹੀਂ ਪੁੱਛਿਆ ਦੀਗਾ। ਇਹੀ ਬਦਲ ਕੇ ਲਿਆਉਣਾ, ਇਹੀ ਕਹਿੰਦੇ ਸੀਗੇ ਤੈਨੂੰ। ਇਹਨੂੰ ਖੋਲ ਕੇ ਲੈ ਜਾਂਦੇ ਆ ਚਾਚਾ, ਬਦਲ ਲਿਆਉਣੇ ਹੈਗੇ ਨਾ। ਟਾਇਰ ਦਾ ਬਈ ਦਿੱਤਾ ਆਪਾਂ ਨੇ ਖੋਲ, ਕੀਲੀਆਂ ਵੀ ਕੱਢਤੀਆਂ ਯਾਰ, ਕੀਲੀਆਂ ਵੀ ਜ਼ਿਆਦਾ ਖਰਾਬ ਹੋ ਗਈਆਂ ਆਪਣੀਆਂ ਥੋੜ੍ਹੀਆਂ ਜਿਹੀਆਂ, ਇਹ ਵੀ ਆਪਾਂ ਨੂੰ ਬਦਲ ਕੇ ਲਿਆਉਣੀਆਂ ਪੈਣਗੀਆਂ। ਤੇ ਵਾਢੇ ਪੈ ਗਏ ਇਹਦੇ ਵਿੱਚ, ਇੰਨੇ ਇੰਨੇ ਵਾਢੇ ਪੈ ਗਏ, ਇਹ ਵੀ ਬਦਲ ਕੇ ਲਿਆਉਣੀਆਂ ਪੈਣਗੀਆਂ। ਟਾਇਰ ਤਾਂ ਖੋਲਤਾ ਆਪਾਂ ਨੇ, ਖੋਲ ਕੇ ਆ ਧਰਤਾ। ਸਿੱਖੂ ਕਹਿੰਦਾ ਮੈਂ ਫਸਲ ਡੇਗਣ ਜਾਊਂਗਾ ਚੀਹ ਕੇ, ਕਹਿੰਦਾ ਮੈਂ ਉਦੋਂ ਬਦਲ ਲਿਆਉਂਗਾ। ਅਸੀਂ ਫਿਰ ਪਿੰਡ ਚੱਲੇ ਹਾਂ ਯਾਰ, ਉਰੇ ਮੀਂਹ ਪੈ ਗਿਆ ਰਾਤ, ਤਾਂ ਕਰਕੇ ਦੋ ਤਿੰਨ ਦਿਨ ਹੁਣ ਕੰਮ ਚੱਲਦਾ ਨਹੀਂ। ਚੱਲ ਫਿਰ ਇੰਨਾ ਵਿਹਲਾ ਜਿਹਾ ਬੈਠਣਾ ਵੀ ਉਰੇ ਔਖਾ ਗਾ, ਤੇ ਤਾਂ ਕਰਕੇ ਫਿਰ ਅਸੀਂ ਸੋਚਿਆ ਵੀ ਚੱਲ ਪਿੰਡ ਹੀ ਲੰਘ ਚੱਲਦੇ ਆਂਗੇ, ਫਿਰ ਇੱਕ ਇੱਕ ਦੋ ਦਿਨਾਂ ਨੂੰ ਆ ਜਾਂਗੇ। ਤਾਂ ਕਰਕੇ ਹੁਣ ਅਸੀਂ ਚੱਲੇ ਹਾਂ, ਤਿਆਰੀ ਖਿੱਚ ਲਈ, ਖਲੀ ਵੀ ਡਰਾਈ ਕਲੀਨ ਹੋ ਗਿਆ, ਓਕੇ ਕਰਤਾ ਕੰਮ।
ਨਾ ਨਾ ਯਾਰ,
ਹਾਂ ਵੀ ਕੱਲ ਨੂੰ ਤੂੰ ਟਾਇਰ ਬਦਲ ਲਿਆਵੇਂਗਾ?
ਜੇ ਮੁੱਕਰਿਆ ਵੀਡੀਓ ਆ।
ਜੇ ਜੇ ਮੁੱਕਰਿਆ ਤਾਂ ਵੀਡੀਓ। ਹੁਣ ਆਉਂਦੇ ਨੂੰ ਟਾਇਰ ਬਦਲ ਲਿਆਵੇਂਗਾ, ਕੀਲੀਆਂ ਸਾਰਾ ਕੁਝ ਓਕੇ ਓਕੇ ਕਰ ਲਈ।
ਬਦਲ
ਇਹ ਬਈ ਫਸਲ
ਉਹ ਕਿੱਲੀ ਕਿਤਨੇ ਕੇ ਸਹੀ ਨੇ ਸਾਰੀਆਂ?
ਉਹ ਵੀ ਪੁਰਾਣੀਆਂ ਦੇ ਦੂ ਕੀਲੀਆਂ, ਕੀਲੀਆਂ ਵੀ ਉਹਨੂੰ ਦੇ ਆਈ ਆਪਣੇ ਪ੍ਰਾਹੁਣੇ ਨੂੰ, ਤੇ
ਹਾਂ, ਸਾਰੀਆਂ
ਸਾਰੀਆਂ ਕੱਢਤੀਆਂ ਸਾਰੀਆਂ।
ਸਾਰੀਆਂ ਕਿੰਨੀਆਂ ਪੰਜ ਤਾਂ ਹੈਗੀਆਂ ਨੇ ਉਹ, ਸਾਰੀਆਂ ਕੱਢ ਕੇ ਧਰਤੀਆਂ।
ਕੱਢ ਦਿਆਂ।
ਹਾਂ,
ਕੋਈ ਨਹੀਂ।
ਅਸੀਂ ਮਿਸਤਰੀ ਤਾਂ ਪੱਕੇ ਆ।
ਮਿਸਤਰੀ ਤਾਂ ਜੀ ਪੱਕੇ ਆ। ਲੈ ਮਿੱਤਰ, ਹੁਣ ਸੇਖੂ ਨੂੰ ਆਪਾਂ ਮਿਲਦੇ ਦੋ ਤਿੰਨ ਦਿਨਾਂ ਨੂੰ, ਹਨਾ ਸੇਖੂ? ਚੰਗਾ ਫਿਰ ਸਾਰਿਆਂ ਨੂੰ ਐਂ ਕਰ ਦੇਗਾ ਓਕੇ ਓਕੇ।
ਓਕੇ।
ਸਿੰਘਾਂ ਨੇ ਕਹਿੰਦੇ ਵਾਪਸ ਚੱਲੇ ਪੰਜਾਬ ਕਣੀ ਨੂੰ ਬਾਤੇ। ਕੀ ਕਰੀਏ ਯਾਰ, ਕੰਮ ਮੁਸ਼ਕਲ ਆ, ਮੀਂਹ ਪੈ ਗਿਆ, ਹਾਲਾਤ ਮਾੜੇ ਨੇ, ਰੱਬ ਵੀ ਬੈਰੀ ਬਣਿਆ ਖੜਾ ਜ਼ਿਮੀਂਦਾਰਾਂ ਦਾ। ਤਾਂ ਜਦ ਸਾਡੇ ਮੋਟਰਸਾਈਕਲ 'ਚ ਹੋ ਗਿਆ ਪੈਂਚਰ ਬਈ, ਸਮਾਣੇ ਆ ਕੇ ਹੁਣ ਅਸੀਂ ਲੱਗੇ ਪੈਂਚਰ ਲਵਾਉਣਾ। ਬੰਦਾ ਜਮਾ ਬੰਦ ਹੋਇਆ ਬੈਠਾ ਆਪਣਾ ਯਾਰ। ਮੈਂ ਕਹਿਣਾ ਆਪਾਂ ਐਂ ਕਰ ਦਿਆਂਗੇ, ਭੁਜੀਆਗਿਰੀ ਦੇ ਇੱਕ ਪਾਣੀ ਦੀ ਬੋਤਲ ਲਿਆਉਣੀ ਹੈਗੀ, ਹੱਥ ਨੂੰ ਹੋ ਜੂ, ਮੈਨੂੰ ਤਾਂ ਐਂ ਲੱਗਦਾ।
ਬੰਦ ਕਰੋ ਇਹਨੂੰ।
ਇਹਨੂੰ ਲੱਗਦਾ ਹੱਥ ਨਾ ਹੋ ਜੂ ਆਪਾਂ ਉਰੀ ਹੱਥ ਨਾ ਹੋਊ ਅੱਜ। ਆਉਂਦੇ ਹੋਏ ਬਾਈ ਅਸੀਂ ਖੜ ਗਏ ਕਬਾੜ 'ਚ, ਉਰੇ ਦੇਖਿਆ ਵੀ ਚੱਲ ਦੇਖ ਲੈਂਦੇ ਆਪਣੀ ਮਸ਼ੀਨ ਵਾਸਤੇ ਵੀ ਕੋਈ ਟਾਇਰ ਜਾਂ ਰਿਮ ਮਿਲਦਾ ਗਾ, ਕੋਈ ਰਿਮ ਜ਼ਿਆਦੇ ਖਰਾਬ ਹੋ ਰਿਹਾ ਯਾਰ ਆਪਣਾ। ਫਿਰ ਸੋਚਿਆ ਚੱਲ ਜਾਂਦੇ ਹੋਏ ਧਰ ਕੇ ਲੈ ਜਾਂਗੇ।
ਵਧੀਆ ਮਸ਼ੀਨ ਆ।
ਮਸ਼ੀਨ ਆਪਾਂ ਯਾਰ ਕੇ ਐਸ ਵਾਲਿਆਂ ਦੀ ਲਵਾਂਗੇ, ਮੈਨੂੰ ਮਸ਼ੀਨ ਕੇ ਐਸ ਵਾਲਿਆਂ ਦੀ ਸਭ ਤੋਂ ਟੌਪ ਦੀ ਲੱਗਦੀ ਆ। ਆਹ ਟਰਾਲੀ ਦੇ ਟਾਇਰ ਕਿੰਨੇ ਵਧੀਆ ਪਿਆ ਓਏ। ਕਿੰਨੇ ਦੇ?
ਬੋਲੋ ਆ
ਸੱਤ ਸੱਤ ਉੱਨੀ ਦੀ ਆ, ਸੱਤ ਉੱਨੀ ਦੀ ਆ ਓਏ।
ਬੋਲੋ ਦਾ।
ਪੋਲੋ ਦਾ ਨਵਾਂ ਟਾਇਰ ਆ, ਪੁੱਛ ਲੈਨੇ ਆਪਾਂ ਇਹ। ਲਓ ਜੀ ਮਿੱਤਰੋ, ਪਹੁੰਚ ਗਏ ਸੀ ਆਪਦੇ ਘਰੇ ਫਾਈਨਲੀ। ਹੌਲੀ ਹੌਲੀ ਡਿੱਕ ਡੋਲੇ ਖਾਂਦੇ ਅਸੀਂ ਘਰੇ ਆਪਦੇ ਆ ਗਏ। ਤੇ ਹੁਣ ਅਸੀਂ ਘੰਟਾ ਘੰਟਾ ਸੌਂਦੇ ਆ, ਫਿਰ ਉਦੋਂ ਬਾਅਦ ਰਿਮ ਰੰਮ ਲੈ ਕੇ ਆਵਾਂਗੇ। ਮੰਮੀ ਰੋਟੀ ਲਿਆ, ਦਾਲ ਦੁਲ ਕਾਹਦੀ ਹੈ?
ਮੂੰਗੀ ਦਲੇ ਹੋਏ ਛੋਲੇ।
ਮੂੰਗੀ ਦਲੇ ਹੋਏ ਛੋਲੇ ਦੀ ਬਈ ਦਾਲ ਹੈਗੀ। ਰੋਟੀ ਪਾਣੀ ਖਾਂਦੇ ਹਾਂ ਹੁਣ ਅਸੀਂ, ਭੁੱਖ ਲੱਗੀ ਹੈ, ਉਦੋਂ ਬਾਅਦ ਅਸੀਂ ਸੌਂਦੇ ਆ ਰੋਟੀ ਖਾ ਕੇ। ਮੰਮੀ ਲਿਆ ਦੇ ਰੋਟੀ ਪਾ ਕੇ। ਅੱਜ ਤੱਕ ਥੱਕ ਜੇ ਗਏ ਸੀ ਹਨਾ ਆਪਾਂ ਯਾਰ, ਹੈਂ ਬਾਈ।
ਵਧੀਆ। ਹਾਂ।
ਹੁਣ ਉੱਠੇ ਆ ਅਸੀਂ ਸੁੱਤੇ, ਹੁਣ ਲੱਗਿਆ ਚਾਹ ਪੀਣ। ਆਹ ਬੰਦਾ ਆਪਣਾ ਉੱਠਣ ਸਾਰ ਹੀ ਦੰਦ ਕੱਢਣ ਲੱਗ ਜਾਂਦਾ। ਉਹ ਗੀਤ ਜਾਣੀ ਜਿਵੇਂ ਹੈਗਾ, ਜਦ ਮਰਜ਼ੀ ਦੇਖ ਲਈ ਆ ਕੇ ਕਹਿੰਦਾ ਹੱਸਦੇ ਹੀ ਰਹਿਣੇ ਆ। ਇਹ ਭਾਈ ਯਾਰ ਚਿਹਰੇ ਹੱਸਣ ਵਾਲੇ ਨੇ, ਸਾਰਾ ਦਿਨ ਹੱਸਦੇ ਹੀ ਰਹਿੰਦੇ ਨੇ। ਚਮਕੌਰ ਸਿਆਂ
ਪਰ ਸੋਹਣੀ ਵਾਲੀ ਲੱਗ ਰਿਹਾ।
ਸੋਹਣੇ ਸੋਹਣੇ ਆਪਾਂ ਥੋੜੇ ਅੱਜ ਜ਼ਿਆਦਾ ਲੱਗ ਰਹੇ ਆ। ਲੈ ਚਾਹ ਫੜਾ ਫਿਰ, ਕਿੱਥੇ ਪਈ ਆ ਚਾਹ?
ਬਈ।
ਬਈ ਮੈਂ ਪਾ ਲਿਆ ਇਹਦੀ ਆ ਇਹਦੇ ਚਮਕੌਰ, ਹੁਣ ਚਾਹ ਪੀਨੇ ਆ। ਤੇ ਚੰਗਾ ਬਾਈ ਫਿਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਆ ਫੇਰ। ਚੰਗਾ ਬਾਈ, ਸਤਿ ਸ੍ਰੀ ਅਕਾਲ।